ਲੁਧਿਆਣਾ ਸ਼ਹਿਰ ਦੇ ਵਿੱਚ ਹਸਪਤਾਲਾਂ ਦੇ ਵੱਲੋਂ ਕੀਤੀ ਜਾ ਰਹੀ ਲੁੱਟ-ਖਸੁੱਟ ਨੂੰ ਲੈ ਕੇ ਲੁਧਿਆਣਾ ਆਪ ਜ਼ਿਲ੍ਹਾ ਜੁਆਇੰਟ ਸੈਕਟਰੀ ਇੰਦਰਪ੍ਰੀਤ ਸਿੰਘ ਟਿਵਾਣਾ ਦੇ ਵੱਲੋਂ ਵਿਸ਼ਵਕਰਮਾ ਚੌਂਕ ਵਿਖੇ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ ਹੈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਆਪ ਆਗੂ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਕੁਝ ਅਜਿਹੇ ਹਸਪਤਾਲ ਨੇ ਜਿਹੜੇ ਕਿ ਭੋਲੇ ਭਾਲੇ ਲੋਕਾਂ ਦੇ ਨਾਲ ਇਲਾਜ ਦੇ ਨਾਮ ਦੇ ਉੱਪਰ ਲੱਖਾਂ ਰੁਪਏ ਦੀ ਠੱਗੀ ਕਰਦੇ ਨੇ, ਜਿਸ ਨੂੰ ਲੈ ਕੇ ਅਸੀਂ ਸਮੇਂ-ਸਮੇਂ ਸਿਰ ਆਪ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਣੂ ਕਰਵਾਉਂਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਵੀ ਲੁਧਿਆਣਾ ਸ਼ਹਿਰ ਦੇ ਹਸਪਤਾਲ ਚੱਲ ਰਹੇ ਨੇ, ਉਹਨਾਂ ਹਸਪਤਾਲਾਂ ਦੀ ਐਂਟਰੀ ਗੇਟ ਦੇ ਉੱਪਰ ਸਟਾਰ ਰੇਟਿੰਗ ਦਾ ਬੋਰਡ ਲੱਗਾ ਹੋਣਾ ਚਾਹੀਦਾ ਹੈ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਹਸਪਤਾਲਾਂ ਦੇ ਵਿੱਚ ਕਿੰਨੇ ਕੇਸ ਨੇਪਰੇ ਚੜ੍ਹ ਚੁੱਕੇ ਨੇ ਤੇ ਕਿੰਨੇ ਖਰਾਬ ਹੋਏ ਨੇ।
ਦਾਸ ਇੰਦਰਪ੍ਰੀਤ ਸਿੰਘ ਟਿਵਾਣਾ, district joint secretary, Aam Aadmi party. ਅੱਜ ਇੱਕ ਵਿਸ਼ੇਸ਼ ਮੁੱਦਾ ਜੋ ਕਿਸੇ ਇੱਕ ਪਾਰਟੀ ਦਾ ਨਹੀਂ, ਜੋ ਕਿਸੇ ਵੀ ਇੱਕ ਸੰਸਥਾ ਦਾ ਨਹੀਂ, ਔਰ ਇੱਕ ਜ਼ਰੂਰੀ ਮੁੱਦਾ ਜੋ ਪੰਜਾਬ ਦੇ, ਦੇਸ਼ ਦੇ ਜੋ ਵਸਿੰਦਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਮੈਂ ਉਹਦੇ ਬਾਰੇ ਬੋਲਣਾ ਚਾਹੁੰਦਾ। ਅਸੀਂ ਕਿਸੇ ਵੀ ਨੁਮਾਇੰਦੇ ਨੂੰ ਬਣਾ ਕੇ, ਚਾਹੇ ਉਹ ਮੈਂਬਰ ਆਫ ਪਾਰਲੀਮੈਂਟ ਆ, ਚਾਹੇ ਉਹ ਐਮਐਲਏ ਆ, ਉਹਨਾਂ ਨੂੰ ਅਸੀਂ ਜਿਤਾ ਕੇ ਉਹਨਾਂ ਨੂੰ ਇੱਕ ਕਲਮ ਸੌਂਪਦੇ ਆ, ਤੇ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਉਹਨਾਂ ਦਾ ਇੱਕ ਜ਼ਰੂਰੀ ਫਰਜ਼ ਚਾਹੀਦਾ ਕਿ ਉਹ ਲੋਕਾਂ ਦੀ ਮੰਗ ਅਨੁਸਾਰ ਕਾਨੂੰਨ ਜਿਹੜੇ ਕਿ ਸਾਨੂੰ ਅੱਜ ਦੀ ਡੇਟ ਵਿੱਚ ਬਣਾਉਣੇ ਚਾਹੀਦੇ ਆ, ਉਹਦੇ ਲਈ ਇੱਕ ਸੋਚ ਰੱਖਣ। ਕਹਿਣ ਤੋਂ ਭਾਵ ਜਿਵੇਂ ਮੈਂ ਸਿਹਤ ਦੀ ਗੱਲ ਕੀਤੀ ਆ, ਅੱਜ ਦੇ ਲੀਡਰ ਇੱਕ ਗੱਲ ਕਹਿ ਰਹੇ ਨੇ ਕਿ ਨਵੇਂ ਹਸਪਤਾਲ ਬਣਾਉਣੇ ਆ ਜਾਂ ਨਵੀਆਂ ਇਮਾਰਤਾਂ ਲੋਕਾਂ ਦੀ ਸਹੂਲਤ ਲਈ ਬਣਾਉਣਾ। ਮੈਂ ਕਹਿੰਦਾ ਕਿ ਜਿਹੜੀਆਂ ਪਹਿਲਾਂ ਇਮਾਰਤਾਂ ਬਣੀਆਂ ਨੇ, ਕਿਉਂ ਨਾ ਉਹਨਾਂ 'ਚ ਵਧੀਆ ਕੰਮ ਹੋਣੇ ਸ਼ੁਰੂ ਹੋ ਜਾਣ? ਕਿਉਂਕਿ ਅੱਜ ਇੱਕ ਲਾਅ ਆ ਕਿ ਜਿਹੜਾ ਜੇ ਆਪਾਂ ਹੋਟਲ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਹੋਟਲ ਦੇ ਵਿੱਚ ਪੰਜ ਸਟਾਰ ਰੇਟਿੰਗ ਉਸ ਹੋਟਲ ਨੂੰ ਦਿੱਤੀ ਜਾਂਦੀ ਹੈ ਜਿਹਦੇ 'ਚ ਪੰਜ ਦੇਸ਼ਾਂ ਦਾ ਖਾਣਾ ਭਾਸ਼ਾ ਹੋਵੇ, ਉਹਦੇ ਲਈ ਵੀ ਇੱਕ ਕਾਨੂੰਨ ਆ। ਗੱਲ ਸਕੂਲਾਂ ਦੀ ਕਰੀਏ, ਸਕੂਲਾਂ ਦੇ ਵਿੱਚ ਵੀ ਸਕੂਲ ਦਾ ਰਿਜ਼ਲਟ ਜਿਹੜਾ ਵਾ ਕਿੰਨੇ ਪਰਸੈਂਟ ਆਇਆ, ਸਕੂਲ ਦੀ ਮਾਨਤਾ ਪ੍ਰਾਪਤ ਸਕੂਲਾਂ ਦੀ ਰੇਟਿੰਗ ਬਕਾਇਦਾ ਬੋਰਡ ਵੀ ਆ ਉਸ ਗੱਲ ਦੇ, ਤੇ ਕਿਉਂ ਨਾ ਹਸਪੀਟਲ ਦੀ ਰੇਟਿੰਗ ਹੋਵੇ। ਹਸਪੀਟਲ ਦੇ ਵਿੱਚ ਸਰਜੀਕਲ ਸਰਜਨ ਜਿਹੜੇ ਆਪਰੇਸ਼ਨ ਕਰਦੇ ਆ, ਜਿਹੜੇ ਕਿਸੇ ਵੀ ਤਰ੍ਹਾਂ ਦੇ, ਚਾਹੇ ਉਹ ਹਾਰਟ ਰਿਲੇਟਡ ਨੇ, ਚਾਹੇ ਪੇਟ ਰਿਲੇਟਡ ਨੇ, ਉਹਨਾਂ ਦੇ ਕਿੰਨੇ ਸਕਸੈਸ ਤੇ ਕਿੰਨੇ ਅਨਸਕਸੈਸ ਆਪਰੇਸ਼ਨ ਨੇ, ਉਹਨਾਂ ਦੀ ਲਿਸਟ ਬਣ ਕੇ ਇੱਕ ਬੋਰਡ ਤੇ ਹੋਣੀ ਚਾਹੀਦੀ ਹੈ। ਔਰ ਇਸ ਤੋਂ ਇਲਾਵਾ ਜਾਂ ਕਿਸੇ ਵੀ ਤਰ੍ਹਾਂ ਦਾ ਗਾਇਨੀ ਡਿਪਾਰਟਮੈਂਟ ਦੇ ਜੋ ਆਪਰੇਸ਼ਨ ਹੁੰਦੇ ਨੇ, ਅੱਜ ਅਸੀਂ ਮੈਂ ਅੱਜ ਲੁਧਿਆਣਾ ਸ਼ਹਿਰ ਦਾ ਇੱਕ ਵਨੀਸ ਵਸਨੀਕ ਹਾਂ ਕਿ ਮੇਰੇ ਕੋਲ ਕੁਝ ਲੋਕਾਂ ਨੇ ਇੱਕ ਗੁਹਾਰ ਲਗਾਈ ਆ। ਮੈਂ ਕਿਸੇ ਹਸਪੀਟਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਪਰ ਮੈਨੂੰ ਗੁਹਾਰ 'ਚ ਬੜੀ ਉਹਨਾਂ ਦੀ ਇੱਕ ਸੱਚ ਦੀ ਆਵਾਜ਼ ਨਜ਼ਰ ਆਈ ਆ ਕਿ ਉਹਨਾਂ ਦੇ ਜੋ ਬੱਚੇ ਨੂੰ ਲੈ ਕੇ ਇੱਕ ਟੈਸਟ ਟਿਊਬ ਰਾਹੀਂ ਜੋ ਇੱਕ ਤਕਨੀਕ ਦੇ ਨਾਲ ਆਪਰੇਸ਼ਨ ਹੁੰਦੇ ਨੇ, ਔਰ ਕਿਸੇ ਨੇ ਚਾਰ ਲੱਖ ਖਰਚਿਆ, ਕਿਸੇ ਨੇ ਸੱਤ ਲੱਖ ਖਰਚਿਆ। ਉਹਨਾਂ ਨੇ ਦੱਸਿਆ ਕਿ ਦੋ ਦਿਨਾਂ ਦੇ ਵਿੱਚ ਤੀਹ ਆਪਰੇਸ਼ਨਾਂ ਦੇ ਵਿੱਚੋਂ ਅਠਾਈ ਅਨਸਕਸੈਸ ਨੇ ਤੇ ਦੋ ਸਕਸੈਸ ਆਪਰੇਸ਼ਨ ਹੋਏ।
Ludhiana Live ਦੇ ਲਈ ਟਿੰਗਾ ਛੱਟ ਦੀ ਰਿਪੋਰਟ।